ਲਓ ਵੀ ਮਿੱਤਰੋ, ਆਪਾਂ ਗੱਡੀ ਕਰਾਉਣਾ ਸੀ ਵੈਕਮ ਤੇ ਇੱਕ ਮਿੱਤਰ ਸੱਜਣ ਆ ਗਿਆ, ਕਹਿੰਦਾ ਬਹੁਤ ਸੋਹਣੇ ਲਿਖਦਾ ਵੀ ਹੈ ਤੇ ਗਾਉਂਦਾ ਵੀ ਹੈ। ਤੇ ਆਜੋ ਇਹਦੇ ਨਾਲ ਗੱਲਬਾਤ ਕਰਦੇ ਹਾਂ। ਹਾਂ ਵੀ ਮਿੱਤਰਾ, ਸੁਣਾ ਦੇ ਕੋਈ ਸੋਹਣਾ ਜਿਹਾ ਗੀਤ ਤੇ ਜਿਹੜੇ ਰੂਹ ਖੁਸ਼ ਹੋ ਜਾਏ ਆਪਣੀ। ਆ ਜਾ, ਤੂੰ ਵੀ ਆ ਜਾ ਉਰੇ, ਆ ਜਾ, ਆ ਜਾ।
ਹੋ ਇਕੱਠ ਕੁੱਠ ਕਰਦਾ ਹੁੰਦਾ ਨੀ ਬਾਹਲਾ ਰੌਲਿਆਂ ਤੇ, ਪੂਰਾ ਮਾਣ ਗੱਭਰੂ ਨੂੰ 18 ਇੰਚੀ ਡੌਲਿਆਂ ਤੇ, ਇੱਕ ਵੀ ਨੀ ਦਿੰਦਾ ਜਾਨ 15 ਕੀ 25 ਕੀ ਨੀ, ਦੱਬ ਨਾ ਲੱਗੇ ਦੇ ਮੂਹਰੇ ਸ਼ੈ ਲੰਡੀ ਬੱਚੀ ਕੀ ਨੀ। ਹੋ ਪਹਿਲੇ ਹੀ ਚਾਰ ਚੱਲਦੇ 26 ਦੇ ਸਰੀ ਮੇਰੇ, ਇੱਕ ਕਤਲ ਦਾ ਪਰਚਾ ਵੀ ਚੱਲੇ ਗੋਰੀਏ ਨੀ ਵੈਲੀ ਬੰਦੇ ਦੀ। ਐਨੀ ਬਣਾ ਕਿੱਥੇ ਬੱਲੇ ਬੱਲੇ ਗੋਰੀਏ ਨੀ ਵੈਲੀ ਬੰਦੇ ਦੀ। ਐਨੀ ਬਣਾ ਕਿੱਥੇ ਬੱਲੇ ਬੱਲੇ ਗੋਰੀਏ ਨੀ ਵੈਲੀ ਬੰਦੇ ਦੀ। ਇੱਕ ਹੋਰ।
ਇੱਕ ਹੋਰ ਚੱਲ ਸੁਣਾ। ਲਓ ਵੀ ਤੁਸੀਂ ਦੱਸੀ ਚੱਲੋ ਕਮੈਂਟ ਕਰਕੇ ਸੋਹਣਾ। ਤੇ ਇਹ ਆਪਣੇ ਰਾਜੇ ਆ ਬਾਈ ਦਿਆਲ ਦੇ, ਮਤਲਬ ਹੈ ਨਾ, ਸਰਵਿਸ ਸਟੇਸ਼ਨ ਤੇ। ਤੇ ਬਾਈ ਮਤਲਬ ਸੋਹਣੀ ਕਲਮ ਹੈ, ਤੇਰਾ ਆਪਦੇ ਲਿਖਿਆ ਨਾ? ਚਲੋ ਠੀਕ ਹੈ।
ਘਰੋਂ ਕੱਢਿਆ ਹੋਇਆ ਮੈਂ ਪਿੱਛੇ ਕੋਈ ਰੋਣ ਵਾਲਾ ਵੀ ਨਹੀਂ, ਜ਼ਿੰਦਗੀ ਜਿਉਣ ਦਾ ਸ਼ੌਕੀਨ ਜੱਟ ਬਾਹਲਾ ਵੀ ਨਹੀਂ। ਓਕੇ ਆ ਰਿਪੋਰਟ ਸੰਦ ਪੈੜੇ ਦੀ ਦੀਵਾਲੀਆਂ ਲਈ ਅੱਕਿਆ ਹੋਵਾਂ ਮੈਂ ਜਿੱਦੇ ਛੱਡਦਾ ਦਿਵਾਲਾ ਵੀ ਨਹੀਂ। ਯਾਰੀ ਚੋਂ ਤਾਂ ਮਿੱਤਰਾ ਸੀ ਪਹਿਲਾਂ ਹੀ ਰਿਜੈਕਟ, ਤੂੰ ਮੈਥੋਂ ਕਟਵਾਉਣੀ ਆ ਕਿਉਂ ਨਰਕਾਂ ਦੀ ਟਿਕਟ ਤੂੰ। ਸਿਵਿਆਂ ਚ ਹੁੰਦੀ ਨਹੀਂ ਸਟਾਪ ਆ ਫਲੈਟ ਮੇਰੀ, ਪੁੱਤਰਾ ਪਤਾਲ ਪਹੁੰਚ ਜਾਵੇਂਗਾ ਡਾਇਰੈਕਟ ਤੂੰ। ਰੌਲਾ ਰੱਪਾ ਪਾਉਣ ਵਾਲੀ ਆਦਤ ਮੇਰੀ ਨੀ, ਬਸ ਵੈਰੀ ਵਾਂਗ ਖੱਦਰ ਉਧੇੜ ਕੇ ਦੱਸੂਗਾ। ਦੇਣੀ ਵਾਰਨਿੰਗ ਮੰਨਦਾ ਜ਼ਰੂਰੀ ਵੀ ਨਹੀਂ ਮੈਂ, ਜਿਹੜੇ ਔਖੇ ਆ ਮੇਰੇ ਤੋਂ ਮੈਂ ਰੇੜ ਕੇ ਦੱਸੂਗਾ। ਦੇਣੀ ਵਾਰਨਿੰਗ ਮੰਨਦਾ ਜ਼ਰੂਰੀ ਵੀ ਨਹੀਂ ਮੈਂ, ਜਿਹੜੇ ਔਖੇ ਆ ਮੇਰੇ ਤੋਂ ਮੈਂ ਰੇੜ ਕੇ ਦੱਸੂਗਾ।
ਕਿਆ ਬਾਤ ਆ, ਕਿਆ ਬਾਤ ਆ, ਬਹੁਤ ਸੋਹਣਾ ਲਿਖਿਆ ਬਾਈ। ਤੇ ਇੱਕ ਅੱਧਾ ਕੋਈ ਹੋਰ ਕੋਈ ਸੁਣਾ ਦੇ ਤਾਂ ਗਰਮ ਜਿਹਾ ਘੈਂਟ ਜਿਹਾ ਗੀਤ।
ਹੋ ਦਾਤੇ ਵਾਲਾ ਤਾਰ ਲੈਣਾ ਕਹਿੰਦੀ ਕੁੜੇ ਅੱਖ ਤੇਰੀ ਅੱਖਾਂ 'ਚ ਜੋ ਤੜ ਜਾਵੇ ਗੱਭਰੂ ਕੋਈ ਲਾਉਣਾ। ਮਾਰਨਾ ਤੇ ਮਰਨਾ ਹੀ ਜਾਣਦੇ ਆ ਯਾਰ ਕੁੜੇ, ਸੱਚੀ ਦੱਸਾਂ ਜ਼ਿੰਦਗੀ ਦੇ ਨਾਲ ਸਾਨੂੰ ਮੋਹਣਾ। ਚੰਗੀ ਤਰ੍ਹਾਂ ਕਰਦਾ ਟਰੀਟਮੈਂਟ ਗੱਭਰੂ ਮਰੀਜ਼ ਜਿਹੜਾ ਹੁੰਦਾ ਏ, ਦਿਮਾਗ ਕੁੜੇ ਫੇਲਦਾ ਨੀ। ਕਿੱਥੋਂ ਕੱਪ ਕੌਫੀਆਂ ਦੇ ਤੇਰੇ ਨਾਲ ਪੀਣਗੇ, ਕਿੱਥੋਂ ਕੱਪ ਕੌਫੀਆਂ ਦੇ ਤੇਰੇ ਨਾਲ ਪੀਣਗੇ, ਜਿਨ੍ਹਾਂ ਦੇ ਕੁੜੇ ਲੇਖਾਂ ਵਿੱਚ ਦਾਣਾ ਪਾਣੀ ਜੇਲ੍ਹ ਦਾ ਨੀ। ਕਿੱਥੋਂ ਕੱਪ ਕੌਫੀਆਂ ਦੇ ਤੇਰੇ ਨਾਲ ਪੀਣਗੇ, ਜਿਨ੍ਹਾਂ ਦੇ ਕੁੜੇ ਲੇਖਾਂ ਵਿੱਚ ਦਾਣਾ ਪਾਣੀ ਜੇਲ੍ਹ ਦਾ। ਹੋ ਮੇਰੇ ਨਾਂ ਦੀ ਗੋਲੀ ਫਿਰੇ ਹਿੱਕ 'ਚ ਜੋ ਖਾਣ ਨੂੰ ਨੀ, ਡੱਕ ਲੂੰ ਮੈਂ ਕੱਲਾ ਹੀ ਕਹਿੰਦਾ ਆਉਣ ਦੇ ਤੂਫਾਨ ਨੂੰ ਨੀ। ਸ਼ੂਟਰਾਂ 'ਚ ਨਾਮ ਮੁੰਡਾ ਦਾਤੇ ਪਿੰਡੋਂ ਕਰਦਾ ਬਿਲੋਂਗ, ਦਾਤੇ ਵਾਲਿਆਂ ਨਾ ਪਾਈਆਂ ਵਾਲਾ ਪਰਦਾ। ਦਿਲਾਂ 'ਚ ਦਲੇਰੀ ਦੀ ਆ ਲੌੜ ਬੰਦਾ ਟੰਗਣ ਨੂੰ, ਸਾਨੂੰ ਕਿਹੜਾ ਪੁੱਛਦਾ ਟਰੇਲ ਦਾ ਨੀ। ਕਿੱਥੋਂ ਕੱਪ ਕੌਫੀਆਂ ਦੇ ਤੇਰੇ ਨਾਲ ਪੀਣਗੇ, ਕਿੱਥੋਂ ਕੱਪ ਕੌਫੀਆਂ ਦੇ ਤੇਰੇ ਨਾਲ ਪੀਣਗੇ, ਜਿਨ੍ਹਾਂ ਦੇ ਕੁੜੇ ਲੇਖਾਂ ਵਿੱਚ ਦਾਣਾ ਪਾਣੀ ਜੇਲ੍ਹ ਦਾ।
ਕਿਆ ਬਾਤ ਆ ਬਾਈ ਜੀ। ਵੀ ਲਓ, ਜਿਵੇਂ ਤੁਹਾਨੂੰ ਕਿੰਨਾ ਘੈਂਟ ਲੱਗਿਆ, ਤੁਸੀਂ ਉਹ ਵੀ ਕਮੈਂਟ ਕਰ ਦਿਓ ਤੇ ਇਦਾਂ ਹੀ ਸਾਡੇ ਵਲੌਗ ਨਾਲ ਜੁੜੇ ਰਹੋ। ਤੇ ਬਾਈ ਦੀ ਇੰਟਰਵਿਊ ਆਪਾਂ ਜੱਗ ਸੁਨੇਹਾ ਤੇ ਕਰਾਂਗੇ, ਪ੍ਰੋਪਰ ਇੰਟਰਵਿਊ ਕਰਾਂਗੇ ਪ੍ਰੋਪਰ। ਇਹਨੇ ਹੁਣ ਆਪਦਾ ਪਿੰਡ ਦੱਸ ਹੀ ਦਿੱਤਾ ਜਿਹਦੇ 'ਚ, ਤੇ ਆਪਾਂ ਬਹਿ ਕੇ ਕਿਤੇ ਕਰਾਂਗੇ ਆਰਾਮਦਾਇਕ, ਤੇ ਤੁਹਾਨੂੰ ਸੋਹਣੇ ਸੋਹਣੇ ਹੋਰ ਵੀ ਪਿਆਰੇ ਪਿਆਰੇ ਗੀਤ ਸੁਣਾਵਾਂਗੇ। ਤੇ ਠੀਕ ਹੈ ਮਿੱਤਰਾ, ਓਕੇ ਬਾਏ, ਓਕੇ ਬਾਏ ਜੀ।